ਹਰਿਆਣਾ ਦੇ ਵਿੱਚ ਪ੍ਰਾਇਮਰੀ ਅਧਿਆਪਕਾਂ ਦੀ ਭਰਤੀ ਕੀਤੀ ਗਈ ਸੀ, 9000 ਤੋਂ ਜ਼ਿਆਦਾ ਅਧਿਆਪਕ ਭਰਤੀ ਕੀਤੇ ਗਏ ਸੀ, ਪਰ ਹੁਣ ਉਹਨਾਂ ਦਾ ਭਵਿੱਖ ਖਤਰੇ ਦੇ ਵਿੱਚ ਆਉਂਦਾ ਦਿਖਾਈ ਦੇ ਰਿਹਾ ਹੈ ਕਿਉਂਕਿ ਉਹਨਾਂ ਦੇ ਨਤੀਜਿਆਂ ਨੂੰ ਰੋਕਣ ਦੇ ਲਈ ਅਪੀਲ ਪਾਈ ਗਈ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇਲਜ਼ਾਮ ਲੱਗੇ ਸੀ ਕਿ ਇਸ ਭਰਤੀ ਦੇ ਵਿੱਚ ਧਾਂਦਲੇਬਾਜ਼ੀ ਹੈ। ਇਹਨਾਂ ਆਰੋਪਾਂ ਤੋਂ ਬਾਅਦ ਹੁਣ ਕਿਹਾ ਗਿਆ ਹੈ ਕਿ ਇਹਨਾਂ ਦਾ ਪ੍ਰਮਾਣ ਪੱਤਰ ਦੀ ਜਦੋਂ ਤੱਕ ਜਾਂਚ ਨਹੀਂ ਹੁੰਦੀ, ਉਦੋਂ ਤੱਕ ਨਤੀਜਿਆਂ ਦਾ ਐਲਾਨ ਨਾ ਕੀਤਾ ਜਾਏ। ਇਸੇ ਨੂੰ ਲੈ ਕੇ ਹੀ ਹਾਈ ਕੋਰਟ ਵਿੱਚ ਪਟੀਸ਼ਨ ਪਾਈ ਗਈ ਹੈ। ਹਰਿਆਣਾ 'ਚ ਪ੍ਰਾਇਮਰੀ ਟੀਚਰਾਂ ਦੀ ਭਰਤੀ ਦੇ ਲਈ 9647 ਉਮੀਦਵਾਰਾਂ ਨੇ ਪੇਪਰ ਦਿੱਤੇ ਸੀ, ਪਰ ਲੱਗੇ ਇਲਜ਼ਾਮਾਂ ਕਾਰਨ ਇਹਨਾਂ 'ਚੋਂ ਅਧਿਆਪਕ ਯੋਗਤਾ ਟੈਸਟ ਪਾਸ ਹੀ ਨਹੀਂ ਕੀਤਾ। ਕਈਆਂ ਕਿਸੇ ਹੋਰ ਦੀ ਥਾਂ ਹੀ ਪੇਪਰ ਦਿੱਤੇ ਸੀ। ਫੋਰੈਂਸਿਕ ਜਾਂਚ ਦੇ ਵਿੱਚ ਵੀ ਸਾਹਮਣੇ ਆਇਆ ਕਿ 6000 ਦੇ ਕਰੀਬ ਉਮੀਦਵਾਰ ਫਰਜ਼ੀ ਨੇ। ਹੁਣ ਹਾਈ ਕੋਰਟ ਨੇ ਹਰਿਆਣਾ ਸਰਕਾਰ ਤੇ ਸਿਲੈਕਸ਼ਨ ਬੋਰਡ ਨੂੰ ਨੋਟਿਸ ਭੇਜ ਕੇ ਜਵਾਬ ਮੰਗਿਆ ਹੈ ਤੇ ਕੇਸ ਦੀ ਅਗਲੀ ਸੁਣਵਾਈ 19 ਅਗਸਤ ਨੂੰ ਹੋਏਗੀ। ਹੋਰ ਜਾਣਕਾਰੀ ਲਈ ਗੱਲ ਕਰਦੇ ਹਾਂ ਸਾਡੀ ਸਹਿਯੋਗੀ ਨੇਹਾ ਸਲਾਰੀਆ ਦੇ ਨਾਲ। ਨੇਹਾ, ਹਰਿਆਣਾ ਦੇ ਟੀਚਰ ਘੋਟਾਲਾ ਮਾਮਲੇ ਦੇ ਵਿੱਚ ਅੱਜ ਪਟੀਸ਼ਨ ਪਾਈ ਗਈ ਹੈ, ਕੀ ਕੁਝ ਕਿਹਾ ਗਿਆ?
ਜੀ ਬਿਲਕੁਲ, ਇੱਕ ਨਵੀਂ PIL ਜਿਹੜੀ ਹੈਗੀ ਉਹ ਪਾਈ ਗਈ ਹੈ ਤੇ ਇਸ ਦੇ ਵਿੱਚ ਜੋ ਕੈਂਡੀਡੇਟਸ ਨੇ ਉਹ 9000 ਤੋਂ ਵੀ ਵੱਧ ਕੈਂਡੀਡੇਟਸ ਹੈਗੇ ਨੇ ਔਰ ਇਸ ਦੇ ਵਿੱਚ ਉਹਨਾਂ ਦਾ ਹੁਣ ਜਿਹੜਾ ਬਿਲਕੁਲ ਫਿਊਚਰ ਹੈਗਾ ਬਿਲਕੁਲ ਸੰਕਟ ਦੇ ਵਿੱਚ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ PIL ਦੇ ਵਿੱਚ ਜੋ ਅਪੀਲ ਕੀਤੀ ਗਈ ਹੈ ਉਸ ਦੇ ਵਿੱਚ ਇਹੀ ਕਿਹਾ ਗਿਆ ਕਿ ਜਦੋਂ ਤੱਕ ਪ੍ਰਮਾਣ ਪੱਤਰ ਜਿਹੜੇ ਨੇ ਉਹ ਨਹੀਂ ਜਾਂਚੇ ਜਾਂਦੇ ਉਦੋਂ ਤੱਕ ਜਿਹੜਾ ਹੈਗਾ ਜੋ ਫਾਈਨਲ ਨਤੀਜੇ ਹੈਗੇ ਨੇ ਉਹ ਘੋਸ਼ਿਤ ਨਾ ਕੀਤੇ ਜਾਂਦੇ। ਹਾਈ ਕੋਰਟ ਨੇ ਅੱਜ ਜਿਹੜੀ ਅਪੀਲ ਹੈਗੀ ਉਸ ਨੂੰ ਮੰਨ ਲਿਆ ਹੈਗਾ ਔਰ ਇਸ ਦੇ ਉੱਤੇ ਰੋਕ ਲਗਾ ਦਿੱਤੀ ਹੈ ਕਿ ਜਦੋਂ ਤੱਕ ਪ੍ਰਮਾਣ ਪੱਤਰ ਜਿਹੜੇ ਨੇ ਉਹ ਨਹੀਂ ਜਾਂਚੇ ਜਾਂਦੇ ਉਦੋਂ ਤੱਕ ਜਿਹੜਾ ਹੈਗਾ ਜੋ ਰਿਜ਼ਲਟ ਹੈਗਾ ਉਹ ਬਿਲਕੁਲ ਵੀ ਘੋਸ਼ਿਤ ਨਹੀਂ ਕੀਤਾ ਜਾ ਸਕਦਾ ਹੈਗਾ। ਔਰ ਇਸ ਦੇ ਵਿੱਚ ਜੋ ਆਰੋਪ ਲੱਗੇ ਨੇ ਕਿ 9000 ਤੋਂ ਵੀ ਵੱਧ ਜਿਹੜੇ ਕੈਂਡੀਡੇਟ ਸੀ ਉਹ ਅਪੀਅਰ ਹੋਏ ਸੀ, ਲੇਕਿਨ ਇਸ ਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਸੀ ਫੇਕ ਕੈਂਡੀਡੇਟ ਸੀ। ਕਈਆਂ ਨੇ ਜਿਹੜਾ STET test ਹੈਗਾ, ਜਿਹੜਾ ਕਿ ਟੀਚਰਸ ਬਣਨ ਲਈ ਲਾਜ਼ਮੀ ਹੁੰਦਾ, ਉਹ ਵੀ ਪਾਸ ਨਹੀਂ ਸੀ ਕੀਤਾ ਹੋਇਆ। ਇਸ ਦੇ ਬਾਵਜੂਦ ਵੀ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਨੇ ਪੇਪਰ ਦਿੱਤਾ, ਹਾਲਾਂਕਿ ਉਹ ਐਲੀਜੀਬਲ ਹੀ ਨਹੀਂ ਸੀ ਹੈਗੇ, ਫਿਰ ਵੀ ਉਹਨਾਂ ਨੇ ਪੇਪਰ ਦਿੱਤੇ। ਕਈ ਫੇਕ ਕੈਂਡੀਡੇਟਸ ਹੈਗੇ ਸੀ ਜਿਹੜੇ ਕਿ ਕਿਸੇ ਹੋਰ ਦੇ ਨਾਂ ਤੇ ਉਹਨਾਂ ਨੇ ਪਰਚਾ ਭਰਿਆ ਸੀ, ਲੇਕਿਨ ਕਿਸੇ ਹੋਰ ਦੇ ਨਾਂ ਕਿਸੇ ਹੋਰ ਨੇ ਉੱਥੇ ਜਾ ਕੇ ਪੇਪਰ ਦਿੱਤੇ। ਸੋ ਹੁਣ ਜਿਹੜਾ ਫੋਰੈਂਸਿਕ ਜਾਂਚ ਤੋਂ ਹੀ ਸਾਹਮਣੇ ਆਇਆ ਸੀ ਕਿ 6000 ਤੋਂ ਵੀ ਵੱਧ ਜਿਹੜੇ ਕੈਂਡੀਡੇਟਸ ਹੈਗੇ ਸੀ ਉਹ ਜਿਹੜੇ ਹੈਗੇ ਨੇ ਫਰਜ਼ੀ ਹੈਗੇ ਨੇ। ਉਹਨਾਂ ਦੇ ਜਿਹੜਾ ਥੰਬ ਇੰਪ੍ਰੈਸ਼ਨ ਜਿਹੜਾ ਲਿਆ ਗਿਆ ਉਹ ਵੀ ਬਿਲਕੁਲ ਮੈਚ ਨਹੀਂ ਸੀ ਕਰਦਾ। ਤੇ ਹੁਣ ਹਾਈ ਕੋਰਟ ਨੇ ਜਿਹੜਾ ਹੈਗਾ ਹਰਿਆਣਾ ਸਰਕਾਰ ਤੇ ਸਿਲੈਕਸ਼ਨ ਬੋਰਡ ਨੂੰ ਨੋਟਿਸ ਭੇਜ ਦਿੱਤਾ ਤੇ ਇਸ ਕੇਸ ਦੀ ਅਗਲੀ ਸੁਣਵਾਈ ਹੁਣ 19 ਅਗਸਤ ਤੱਕ ਟਾਲ ਦਿੱਤੀ ਹੈ।